ਕਦੇ ਨਹੀਂ ਵੇਖੀ ਹੋਣੀ ਅਜਿਹੀ ਜਨਮਦਿਨ ਦੀ ਪਾਰਟੀ।
ਮੈਂ ਇੱਥੇ ਸਾਰੇ ਕੋਈ ਰਿਸ਼ਤੇਦਾਰ ਨਹੀਂ ਬੁਲਾਏ। ਸਾਰੇ ਰਿਸ਼ਤੇਦਾਰ ਭਾਵੇਂ ਮੈਨੂੰ ਘਰੇ ਗਾਲਾਂ ਕੱਢਦੇ ਹੋਣਗੇ, ਮੈਨੂੰ ਆਪਣੇ ਬਰਥਡੇ ਦਾ, ਗੁੜੀਆ ਦਾ ਬਰਥਡੇ ਕੀਤਾ, ਇੱਥੇ ਬੁਲਾਇਆ ਨਹੀਂ।
ਆਪਣੀ ਲਾਡਲੀ ਧੀ ਦੇ ਜਨਮਦਿਨ ਤੇ ਮੰਦਬੁੱਧੀ ਅਤੇ ਮਰੀਜ਼ਾਂ ਦੇ ਪਰਿਵਾਰਾਂ ਨੂੰ ਮਹਿੰਗੇ ਹੋਟਲ 'ਚ ਦਿੱਤੀ ਪਾਰਟੀ।
ਕਿ ਇਹਨੇ ਕੁਝ ਲੈਣ ਦੀ ਬਜਾਏ ਉਹਨਾਂ ਸਪੈਸ਼ਲ ਲੋਕਾਂ ਨੂੰ ਕੁਝ ਆਪਣੇ ਕੋਲੋਂ ਸ਼ਗਨ ਦੇ ਕੇ ਉਹਨਾਂ ਨਾਲ ਜਿਹੜਾ ਬਰਥਡੇ ਸੈਲੀਬ੍ਰੇਟ ਕੀਤਾ ਵਾ, ਇੱਕ ਨਵੀਂ ਸੇਧ ਦਿੱਤੀ ਆ।
ਆ ਵੀਰ ਨੇ ਕਰ ਦਿੱਤਾ ਕਮਾਲ।
ਬਹੁਤ ਮਨ ਨੂੰ ਸੰਤੁਸ਼ਟੀ ਮਿਲੀ ਰੱਬੀ ਰੂਹਾਂ ਨਾਲ ਮਿਲ ਕੇ। ਇਹਨਾਂ ਨੂੰ ਰੱਬੀ ਰੂਹਾਂ ਹੀ ਕਿਹਾ ਜਾ ਸਕਦਾ ਹੈ।
ਲੋਕ ਵੀ ਦੇ ਰਹੇ ਨੇ ਰੱਜ ਕੇ ਅਸੀਸਾਂ।
ਇਹਨਾਂ ਬਾਰੇ ਵੀ ਸੋਚਣ ਜਿਹੜੇ ਮਰੀਜ਼ ਆ ਜਾਂ ਕੋਈ ਹੋਰ ਹੈਗੇ ਆ ਜਾਂ ਲੋੜਵੰਦ, ਜਿਹਨਾਂ ਕਦੀ ਵੇ- ਕੇਕ ਵੇਖਿਆ ਤੱਕ ਨਹੀਂ ਜਾਂ ਖਾਧਾ ਤੱਕ ਨਹੀਂ ਆ ਜਾਂ ਰੈਸਟੋਰੈਂਟਾਂ 'ਚ ਬਹਿ ਕੇ ਨਹੀਂ ਵੇਖਿਆ, ਉਹਨਾਂ ਵੱਲ ਵੀ ਸੋਚਣ ਉਹ ਕਿਤਨਾ ਜ਼ਿੰਦਗੀ ਜੀਂਦੇ ਆ। ਉਹਨਾਂ ਨੂੰ ਇਦਾਂ ਲਿਆਉਣ ਰੈਸਟੋਰੈਂਟਾਂ 'ਚ, ਉਹ ਵੀ ਆਪਣਾ ਸੈਲੀਬ੍ਰੇਟ ਕਰਕੇ ਵੇਖਣ।
ਤੋਹਫੇ ਲੈਣ ਦੀ ਬਜਾਏ ਪਾਰਟੀ ਤੇ ਆਏ ਮਰੀਜ਼ਾਂ ਨੂੰ ਦਿੱਤੇ ਸ਼ਗਨ।
ਤੇ ਬਹੁਤ ਖੁਸ਼ੀ ਹੋਈ ਸਾਨੂੰ, ਆਪਣੀ ਫੈਮਿਲੀ ਛੱਡ ਕੇ ਇਹਨਾਂ ਨੇ ਸਾਨੂੰ ਬੁਲਾਇਆ ਭਾਜੀ।
ਬਹੁਤ ਵਧੀਆ ਲੱਗਾ। ਕੋਈ ਭੈਣ ਭਰਾ ਵੀ ਨਹੀਂ ਸਾਨੂੰ ਇਸ ਤਰ੍ਹਾਂ ਸੱਦਦਾ ਜਿਨ੍ਹਾਂ ਨੇ ਜਿਸ ਤਰ੍ਹਾਂ ਇਹਨਾਂ ਨੇ ਸੱਦਿਆ ਸਾਨੂੰ। ਰਿਸ਼ਤੇਦਾਰਾਂ ਨਾਲੋਂ ਜਾ ਕੇ ਵੱਧ ਕੇ ਇਹਨਾਂ ਨੇ ਸਾਨੂੰ ਪਿਆਰ ਦਿੱਤਾ, ਬਹੁਤ ਵਧੀਆ ਦਿੱਤਾ ਜੀ।
ਮੇਰੇ ਭੈਣ ਭਰਾ ਆਂਦੇ ਸੀ ਵੀ ਇਹ ਪਿੰਗਲਾ ਪਿੰਗਲਵਾੜੇ ਦੇ ਦੋ, ਅਸੀਂ ਨਹੀਂ ਤੇਰੇ ਨਾਲ ਮਿਲ ਸਕਦੇ। ਅਠਾਰਾਂ ਸਤਾਰਾਂ ਸਾਲਾਂ ਬਾਅਦ ਫਿਰ ਮੇਰਾ ਬੇਟਾ ਵੀ ਹੋਇਆ ਤੇ ਹੁਣ ਮੇਰੇ ਭੈਣ ਭਾਈ ਆਂਦੇ ਵੀ ਆ ਹਾਂ ਸਾਡੇ ਕੋਲ ਆ ਬੱਚੇ ਛੱਡ, ਮੈਂ ਕਿਹਾ ਨਾ।
ਜਿਹੜੀ ਆਪਣੇ ਨਾ ਫਿਰ ਵੀ ਜੇ ਖਵਾ ਜਿੰਨਾ ਮਰਜ਼ੀ ਖਵਾ ਲਓ, ਫਿਰ ਉਹਨਾਂ ਨੇ ਲੂਣ ਮਿਰਚ ਦੀ ਕਮੀ ਕਰ ਦੇਣੀ ਕਿ ਜਾਣੇ ਲੂਣ ਤੇਜ਼ ਸੀਗੇ, ਮਿਰਚ ਤੇਜ਼ ਸੀਗੇ। ਇਹ ਅਸਲ ਜਿਹੜੀ ਖੁਸ਼ੀ ਹੈ ਨਾ, ਜਿਨ੍ਹਾਂ ਨੂੰ ਆਪਣੇ ਵੀ ਨਹੀਂ ਬੁਲਾਉਂਦੇ।
ਜ਼ਿਆਦਾਤਰ ਅਸੀਂ ਵੇਖਦੇ ਹਾਂ ਕਿ ਘਰ ਵਿੱਚ ਕਿਸੇ ਦਾ ਜਨਮਦਿਨ ਹੁੰਦਾ ਹੈ ਤਾਂ ਅਸੀਂ ਰਿਸ਼ਤੇਦਾਰ, ਭੈਣ ਭਰਾਵਾਂ ਨੂੰ ਪਾਰਟੀ ਤੇ ਬੁਲਾਉਂਦੇ ਹਾਂ, ਲੱਖਾਂ ਰੁਪਏ ਖਰਚ ਕਰ ਦਿੰਦੇ ਹਾਂ, ਕੀਮਤੀ ਤੋਹਫੇ ਵੀ ਲੈਂਦੇ ਹਾਂ, ਇੱਥੋਂ ਤੱਕ ਕਿ ਜਨਮਦਿਨ ਵਾਲਾ ਕੇਕ ਖਾਂਦੇ ਘੱਟ ਤੇ ਮੂੰਹ ਤੇ ਮਲ ਕੇ ਬਰਬਾਦ ਕਰ ਦਿੰਦੇ ਹਾਂ। ਪਰ ਕਦੇ ਇਹ ਨਹੀਂ ਸੋਚਦੇ ਕਿ ਕਈ ਪਰਿਵਾਰ ਅਜਿਹੇ ਵੀ ਨੇ ਜਿਨ੍ਹਾਂ ਨੂੰ ਇੱਕ ਟਾਈਮ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ। ਪਰ ਇੱਥੇ AMRITSAR ਦੇ ਰਹਿਣ ਵਾਲੇ ਨਵਦੀਪ ਅਰੋੜਾ ਨਾਮ ਦੇ ਨੌਜਵਾਨ ਵੀਰ ਨੇ ਕਮਾਲ ਕਰ ਦਿੱਤਾ, ਸਭ ਦਾ ਦਿਲ ਜਿੱਤ ਲਿਆ। ਇਸ ਵੀਰ ਨੇ ਆਪਣੀ ਲਾਡਲੀ ਨੰਨੀ ਜਿਹੀ ਧੀ ਦੇ ਜਨਮਦਿਨ ਤੇ ਮਹਿੰਗੇ ਹੋਟਲ ਵਿੱਚ ਪਾਰਟੀ ਰੱਖੀ ਤਾਂ ਇਸ ਮੌਕੇ ਆਪਣੇ ਰਿਸ਼ਤੇਦਾਰ, ਭੈਣ ਭਰਾਵਾਂ ਨੂੰ ਨਹੀਂ ਬੁਲਾਇਆ, ਸਗੋਂ ਮੰਦਬੁੱਧੀ ਬੱਚਿਆਂ, ਮਰੀਜ਼ਾਂ ਅਤੇ ਮਰੀਜ਼ਾਂ ਦੇ ਪਰਿਵਾਰਾਂ ਨੂੰ ਪਾਰਟੀ ਵਿੱਚ ਸੱਦ ਕੇ ਉਹਨਾਂ ਨਾਲ ਆਪਣੀ ਲਾਡਲੀ ਧੀ ਦੇ ਜਨਮਦਿਨ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ। ਤਸਵੀਰਾਂ ਵਿੱਚ ਤੁਸੀਂ ਜਿਹੜੇ ਪਰਿਵਾਰ ਦੇਖ ਰਹੇ ਹੋ, ਇਹ ਜਨਮਦਿਨ ਵਾਲੀ ਧੀ ਦੇ ਰਿਸ਼ਤੇਦਾਰ ਨਹੀਂ, ਬਲਕਿ ਉਹ ਲੋਕ ਨੇ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਜ਼ਿਆਦਾਤਰ ਭਿਆਨਕ ਬਿਮਾਰੀ ਨਾਲ ਲੜ ਰਹੇ ਨੇ। ਪਰ ਇਸ ਵੀਰ ਨੇ ਇਹਨਾਂ ਪਰਿਵਾਰਾਂ ਨਾਲ ਖੁਸ਼ੀਆਂ ਸਾਂਝੀਆਂ ਕਰਕੇ ਇਹਨਾਂ ਲੋਕਾਂ ਦਾ ਦਿਲ ਜਿੱਤ ਲਿਆ ਅਤੇ ਅਸੀਸਾਂ ਤੇ ਦੁਆਵਾਂ ਨਾਲ ਝੋਲੀਆਂ ਭਰ ਲਈਆਂ। ਮਾਨਸਿਕ ਤੌਰ ਤੇ ਬਿਮਾਰ ਬੱਚਿਆਂ ਨਾਲ ਨੱਚ ਟੱਪ ਕੇ ਆਪਣੀ ਧੀ ਦਾ ਜਨਮਦਿਨ ਮਨਾਇਆ। ਆਏ ਹੋਏ ਮਰੀਜ਼ ਤੇ ਉਹਨਾਂ ਦੇ ਪਰਿਵਾਰਾਂ ਨੂੰ ਲਜ਼ੀਜ਼ ਖਾਣੇ ਖਵਾਏ ਅਤੇ ਇੱਥੋਂ ਤੱਕ ਕਿ ਵੀਰ ਨੇ ਆਪਣੀ ਧੀ ਦੇ ਜਨਮਦਿਨ ਤੇ ਤੋਹਫੇ ਲੈਣ ਦੀ ਬਜਾਏ ਆਏ ਹੋਏ ਲੋੜਵੰਦ ਪਰਿਵਾਰ ਨੂੰ ਹੱਥੋਂ ਤੋਹਫੇ ਦਿੱਤੇ। ਇਸ ਮੌਕੇ AMRITSAR ਦੀ ਕਈ ਸਮਾਜ ਸੇਵੀ ਸੰਸਥਾਵਾਂ ਦੇ ਆਗੂਆਂ ਨੇ ਵੀ ਇਸ ਵੀਰ ਦੇ ਉਪਰਾਲੇ ਦੀ ਰੱਜ ਕੇ ਤਾਰੀਫ ਕੀਤੀ। ਪਾਰਟੀ ਤੇ ਆਏ ਹੋਏ ਲੋੜਵੰਦ ਪਰਿਵਾਰਾਂ ਨੇ ਤਾਰੀਫਾਂ ਦੇ ਨਾਲ ਰੱਜ-ਰੱਜ ਕੇ ਅਸੀਸਾਂ ਵੀ ਦਿੱਤੀਆਂ। ਜਨਮ ਦਿਨ ਦੀਆਂ ਪਾਰਟੀਆਂ ਤੇ ਲੱਖਾਂ ਰੁਪਏ ਖਰਚ ਕੇ ਕੇਕ ਮੂੰਹ ਤੇ ਮਲ ਕੇ ਪੈਸੇ ਬਰਬਾਦ ਕਰਨ ਵਾਲੇ ਇਹ ਵੀਡੀਓ ਜ਼ਰੂਰ ਦੇਖਣ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਕੇ।
ਮੇਰਾ ਨਾਮ ਨਵਦੀਪ ਹੈ, ਮੈਂ ਇੱਕ ਜ਼ਰੀਆ ਟੀਮ ਅਨਮੋਲ ਕਵਾਤਰਾ ਜੀ ਦੀ AMRITSAR ਟੀਮ ਤੋਂ ਬਿਲੋਂਗ ਕਰਦਾ।
ਅੱਜ ਜਨਮ ਦਿਨ ਮਨਾਇਆ ਤੁਸੀਂ ਬੇਟੀ ਦਾ, ਕਿਵੇਂ ਮਨਾਇਆ?
ਅੱਜ ਵੀਰੇ ਆਪਾਂ ਮੈਂ ਇੱਥੇ ਸਾਰੇ ਕੋਈ ਰਿਸ਼ਤੇਦਾਰ ਨਹੀਂ ਬੁਲਾਏ। ਸਾਰੇ ਰਿਸ਼ਤੇਦਾਰ ਭਾਵੇਂ ਮੈਨੂੰ ਘਰੇ ਗਾਲਾਂ ਕੱਢਦੇ ਹੋਣ ਕਿ ਮੈਨੂੰ ਆਪਣੇ ਬਰਥਡੇ ਦਾ, ਗੁੜੀਆ ਦਾ ਬਰਥਡੇ ਕੀਤਾ, ਇੱਥੇ ਬੁਲਾਇਆ ਨਹੀਂ, ਪਰ ਅਸਲ ਮੇਰੇ ਜਿਹੜੇ ਰਿਸ਼ਤੇਦਾਰ ਆ, ਇੱਥੇ ਫੈਮਿਲੀ ਮੈਂਬਰ ਬੈਠੇ ਆ ਤੇ ਸਾਰੇ ਜਿਹੜੇ ਮੇਰੇ ਰਿਸ਼ਤੇਦਾਰ ਪੇਸ਼ੈਂਟ ਆ, ਜਿਨ੍ਹਾਂ ਨੂੰ ਆਪਣੇ ਕੋਈ ਆਪਣੇ ਫੰਕਸ਼ਨ ਤੋਂ ਤੇ ਬੁਲਾ ਕੁਛ ਨਹੀਂ ਹੁੰਦਾ, ਪਰ ਅਸੀਂ ਮੈਂ ਸੋਚਿਆ ਕਿ ਆਪਣੇ ਗੁੜੀਆ ਨੂੰ ਇਸ ਟਾਈਮ ਬਲੈਸਿੰਗ ਦੀ ਜ਼ਿਆਦਾ ਲੋੜ ਹੁੰਦੀ ਆ। ਇਸ ਟਾਈਮ ਤੇ ਸਾਰੇ ਮਰੀਜ਼ ਨੂੰ ਆਪਾਂ ਹੋਟਲ ਬੁਲਾ ਕੇ ਸਾਰਿਆਂ ਨੂੰ ਇਸ ਟਾਈਮ ਬੁਲਾ, ਤੁਸੀਂ ਵੇਖਿਆ ਮੀਲ ਇੰਜੋਏ ਕਰਦੇ ਪਏ ਨੇ, ਹੁਣ ਖਾਣਾ ਇੰਜੋਏ ਕਰਨਗੇ। ਇਸ ਤੋਂ ਬਾਅਦ ਸਭ ਤੋਂ ਜ਼ਿਆਦਾ ਮੈਨੂੰ ਜ਼ਿਆਦਾ ਖੁਸ਼ੀ ਹੋਈ ਐਸ ਮਰੀਜ਼ਾਂ ਨਾਲ ਬਰਥਡੇ ਮਨਾ ਕੇ ਜ਼ਿਆਦਾ ਹੋਈ। ਬਾਈ ਜੀ, ਅਸੀਂ ਆਪਣੇ ਨਾਲ ਮਨਾ ਕੇ ਬੜੀ ਜਿਹੜੀ ਆਪਣੇ ਨਾ ਫਿਰ ਵੀ ਜੇ ਖਵਾ ਜਿੰਨਾ ਮਰਜ਼ੀ ਖਵਾ ਲਓ, ਫਿਰ ਉਹਨਾਂ ਨੇ ਲੂਣ ਮਿਰਚ ਦੀ ਕਮੀ ਕਰ ਦੇਣਗੇ, ਵੀ ਜਾਣੇ ਲੂਣ ਤੇਜ਼ ਸੀਗੇ, ਮਿਰਚ ਤੇਜ਼ ਸੀਗੇ। ਇਹ ਅਸਲ ਜਿਹੜੀ ਖੁਸ਼ੀ ਹੈ ਨਾ, ਜਿਨ੍ਹਾਂ ਨੂੰ ਆਪਣੇ ਵੀ ਨਹੀਂ ਬੁਲਾਉਂਦੇ, ਕੋਈ ਜਿਹੜੇ ਚਾਚੇ ਤਾਏ, ਕੋਈ ਆਪਣੇ ਭੈਣ ਭਰਾ ਜਿਹਨਾਂ ਹਸਪਤਾਲ ਦਾਖਲ ਹੁੰਦੇ, ਕਿਸੇ ਨੇ ਕੱਲ ਛੁੱਟੀ ਹੋਈ ਹੈ, ਕੋਈ ਪਰਸੋਂ ਦਵਾਈਆਂ ਲੈ ਕੇ ਜਾ ਰਿਹਾ, ਬੜੇ ਮਰੀਜ਼ ਦੁਖੀ ਤੋਂ ਦੁਖੀ ਹੁੰਦੇ ਨੇ। ਆਪਣਿਆਂ ਨਾਲ ਖੁਸ਼ੀ ਮੈਂ ਮੇਰਾ ਅਸਲੀ ਪਰਿਵਾਰ ਇਹ ਵਾ, ਕਿਉਂਕਿ ਇਹ ਪਰਿਵਾਰ ਜਿੰਨਾ ਬਾਈ ਕਿਸੇ ਹੋਰ ਨੂੰ ਨਹੀਂ ਮੰਨਦੇ, ਰਿਸ਼ਤੇਦਾਰਾਂ ਨੂੰ ਨਹੀਂ ਮੰਨਦੇ, ਅਸਲੀ ਮੇਰਾ ਪਰਿਵਾਰ ਇਹ ਵਾ ਜਿਨ੍ਹਾਂ ਨਾਲ ਅਸੀਂ ਬਰਥਡੇ ਮਨਾਇਆ, ਬੜੀ ਮਨ ਨੂੰ ਖੁਸ਼ੀ ਹੋਈ। ਹੋਟਲ 'ਚ ਮਨਾਉਣ ਦਾ ਵੀਰ ਜੀ ਕਾਰਨ ਇਹ ਵਾ ਕਿ ਇਹ ਵੀ ਵੀਰੇ ਜਿਹੜੀ ਕਈ ਚੀਜ਼ਾਂ ਨਾ ਸਾਡੇ ਅਸੀਂ ਕੇਕ ਮੂੰਹ ਤੇ ਮਲ ਕੇ ਵੀ ਵੇਸਟ ਕਰਦੇ ਹਾਂ, ਪਰ ਇੱਥੇ ਆ ਕੇ ਜਿਵੇਂ ਵੇਖਿਆ ਤੁਸੀਂ ਕਈ ਇਕੱਲਾ ਇਕੱਲਾ ਬੰਦਾ ਇਕੱਲੀ ਇਕੱਲੀ ਚੀਜ਼ ਕਿੱਡੀ ਇੰਜੋਏ ਕਰਦਾ ਪਿਆ, ਜਿਹੜੀ ਮਨ ਨੂੰ ਖੁਸ਼ੀ ਹੋਣੀ ਬਾਈ, ਰੱਜਿਆਂ ਨੂੰ ਰਜਾਉਣ ਦਾ ਕੋਈ ਫਾਇਦਾ ਨਹੀਂ। ਅਸਲੀ ਜਿਹੜੇ ਲੋੜਵੰਦ ਨੂੰ ਵਾਕਈ ਜੇ ਮੂੰਹ ਚੀਜ਼ ਪਈ ਨਾ, ਵੱਧ ਤੋਂ ਜਿਹੜੇ ਪਰਿਵਾਰ ਦੇ ਢਿੱਡੋਂ ਦੁਆਵਾਂ ਨਿਕਲ ਕੇ ਮੇਰੇ ਬੱਚੇ ਨੂੰ ਜਾ ਕੇ ਪਤਾ ਨਹੀਂ ਕਿੱਥੇ ਜਾ ਕੇ ਸਾਰਾ।
ਪਹਿਲਾ ਬਰਥਡੇ ਮਨਾਇਆ ਸੀ?
ਬਈ ਇਹ ਗੁੜੀ ਦਾ ਤੀਸਰਾ ਤੀਜੇ ਸਾਲ ਚੜ੍ਹੀ ਆ, ਦੋ ਦੋ ਸਾਲ ਦੀ ਹੋ ਗਈ ਆ, ਤੀਜੇ ਸਾਲ ਦਾ ਬਰਥਡੇ ਮਨਾਇਆ ਬਾਈ।
ਪਰ ਜਿਹੜੇ ਵੱਡੇ ਵੱਡੇ ਹੋਟਲਾਂ 'ਚ ਪੈਸੇ ਬਰਬਾਦ ਕਰਦੇ ਨੇ, ਉਹਨਾਂ ਨੂੰ ਕੀ ਅਪੀਲ ਕਰਦੇ?
ਬਾਈ ਜੀ, ਜ਼ਰੂਰ ਕਿਸੇ ਲ- ਲੋੜਵੰਦ ਵਿੱਚ ਜਾ ਕੇ ਜਨਮਦਿਨ ਮਨਾਓ, ਜਿਹੜੀ ਮਨ ਨੂੰ ਖੁਸ਼ੀ ਮਿਲਣੀ ਆ, ਕਿਤੋਂ ਜਿਹੜੇ ਪਰਿਵਾਰ ਦੇ ਢਿੱਡੋਂ ਦੁਆਵਾਂ ਨਿਕਲਣੀਆਂ, ਕਿਤੋਂ ਮੁੱਲ ਨਹੀਂ ਮਿਲਣੀ ਬਾਈ। ਜ਼ਰੂਰ ਇੱਥੇ ਆ ਕੇ ਲੋੜਵੰਦਾਂ 'ਚ ਮਨਾਇਆ ਕਰੋ ਬਾਈ। ਬਾਈ ਸ਼ਗਨ ਪਹਿਲਾਂ ਵੀ ਬਰਥਡੇ ਹੋਏਗਾ ਜਿੱਥੇ ਸ਼ਗਨ ਲੈਣ ਦੀ ਬਜਾਏ ਸ਼ਗਨ ਦਿੱਤੇ ਗਏ ਨੇ, ਕਿਉਂਕਿ ਅਸੀਂ ਕਹਿੰਦੇ ਜਦ ਬੱਚੇ ਨੇ ਆਪਣਾ ਪਿੱਗੀ ਬੈਂਕ ਲਗਾਇਆ ਸੀ, ਉਹਨੇ ਬੱਚੇ ਨੇ ਰੁਪਈਆ ਰੁਪਈਆ ਜੋੜ ਕੇ ਇਕੱਠਾ ਕੀਤਾ ਸੀਗਾ, ਬੱਚਾ ਅਸੀਂ ਵੇਸਟ ਨਹੀਂ ਕੀਤਾ। ਮੰਦਰ ਗੁਰਦੁਆਰੇ ਜਾ ਕੇ ਮੈਂ ਗੁਪਤ ਦਾਨ ਵੀ ਕਰ ਸਕਦਾ ਹਾਂ, ਪਰ ਉੱਥੇ ਮੈਂ ਗੁਪਤ ਦਾਨ ਇਸ ਕਰਕੇ ਨਹੀਂ ਕੀਤਾ, ਉੱਥੇ ਗੁਪਤ ਹੀ ਰਹੇ ਨਾ। ਇੱਥੇ ਇਕੱਲੇ ਇਕੱਲੇ ਜਿਹੜੇ ਪਰਿਵਾਰ ਨੂੰ ਦਿੱਤੇ, ਪਰਿਵਾਰ ਜਾ ਕੇ ਆਪਣੀ ਕੋਈ ਲੋੜੀਂਦਾ ਚੀਜ਼ ਲਊਗਾ, ਜਿਹੜੀਆਂ ਉਹ ਹੋਰ ਜ਼ਿਆਦਾ ਦੁਆਵਾਂ ਬੱਚੇ ਨੂੰ ਦਊਗਾ।
ਮੰਨ ਲਓ ਕਿੰਨੀ ਸੰਤੁਸ਼ਟੀ ਮਿਲੀ?
ਬਾਈ ਇਹ ਜੀ ਕਿ ਸੰਤੁਸ਼ਟੀ ਬਾਈ ਬਹੁਤ ਹੀ ਜ਼ਿਆਦਾ, ਜਿਹਨੇ ਇਹਦੇ ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ। ਸਾਰਿਆਂ ਨੂੰ ਇਸ ਜਿਹੜੇ ਵਾਸਤੇ ਤੁਰਨਾ ਚਾਹੀਦਾ। ਬਾਕੀ ਲੰਗਰਾਂ ਲਾਉਣ ਨਾਲੋਂ ਬਾਈ ਲੰਗਰ ਜਿੰਨੇ ਮਰਜ਼ੀ ਲਾਓ, ਪਰ ਇਹ ਲੋੜਵੰਦਾਂ ਵਿੱਚ ਵੀ ਆ ਕੇ ਮਨਾਓ, ਬਹੁਤ ਜ਼ਿਆਦਾ ਖੁਸ਼ੀ ਮਿਲੂਗੀ।
ਮਰੀਜ਼ਾਂ 'ਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਿਆ?
ਬਾਈ ਤੁਸੀਂ ਆਪ ਵੇਖਦੇ ਹੋ, ਕੱਲਾ ਕੱਲਾ ਬੰਦਾ ਇੱਥੇ ਆ ਕੇ ਕਿੰਨਾ ਇੰਜੋਏ ਕਰ ਰਿਹਾ। ਜਿਵੇਂ ਆਪਣੇ ਘਰ ਦਾ ਪ੍ਰੋਗਰਾਮ ਹੁੰਦਾ, ਇੱਥੇ ਵੀ ਆਪਣੇ ਘਰ ਦਾ ਪ੍ਰੋਗਰਾਮ ਮੰਨ ਕੇ ਇੱਥੇ ਆਏ ਨੇ, ਬੜਾ ਜ਼ਿਆਦਾ ਖੁਸ਼ੀ ਹੋਈ।
ਨਾਮ ਦੱਸ ਕੇ ਪਹਿਲਾਂ।
ਮੈਂ ਜੀ ਦਲਜੀਤ ਸਿੰਘ, ਇੰਚਾਰਜ ਟ੍ਰੈਫਿਕ ਐਜੂਕੇਸ਼ਨ ਦਾ AMRITSAR।
ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜਾ ਬੱਚੇ ਦਾ ਬਰਥਡੇ ਮਨਾਇਆ ਨਾ, ਇਹ ਇੱਕ ਬਹੁਤ ਹੀ ਸਪੈਸ਼ਲ ਬਰਥਡੇ ਗਿਣਿਆ ਜਾਏਗਾ ਕਿ ਇਹਨੇ ਕੁਝ ਲੈਣ ਦੀ ਬਜਾਏ ਉਹਨਾਂ ਸਪੈਸ਼ਲ ਲੋਕਾਂ ਨੂੰ ਕੁਝ ਆਪਣੇ ਕੋਲੋਂ ਸ਼ਗਨ ਦੇ ਕੇ ਉਹਨਾਂ ਨਾਲ ਜਿਹੜਾ ਬਰਥਡੇ ਸੈਲੀਬ੍ਰੇਟ ਕੀਤਾ ਵਾ, ਇੱਕ ਨਵੀਂ ਸੇਧ ਦਿੱਤੀ ਆ ਕਿ ਜਿਹੜੇ ਲੋਕ ਹੋਟਲਾਂ 'ਚ, ਰੈਸਟੋਰੈਂਟਾਂ 'ਚ ਜਾ ਕੇ ਜਾਂ ਕਲੱਬਾਂ ਜਾ ਕੇ ਆਪਣੇ ਬੱਚੇ ਦਾ ਸੈਲੀ ਬਰਥਡੇ ਸੈਲੀਬ੍ਰੇਟ ਕਰਦੇ ਨੇ, ਉਹ ਜਿਹੜੇ ਇਹੋ ਜਿਹੇ ਸਪੈਸ਼ਲ ਬੱਚੇ ਜਿਹੜੇ ਕਿ ਜਿਨ੍ਹਾਂ ਨੂੰ ਦੁਨੀਆ ਨਾਲ ਕੋਈ ਲਾਲਚ ਨਹੀਂ, ਕੋਈ ਫਰੇਬ ਨਹੀਂ, ਕੋਈ ਧੋਖਾ ਨਹੀਂ, ਕੋਈ ਇਹੋ ਜਿਹੀ ਹਉਮੈ ਨਹੀਂ, ਕੋਈ ਹੰਕਾਰ ਨਹੀਂ, ਉਹਨਾਂ ਨੂੰ ਸਪੈਸ਼ਲ ਸੱਦ ਕੇ ਇੱਥੇ ਖਾਣਾ ਖਵਾਇਆ ਗਿਆ ਔਰ ਉਹਨਾਂ ਨਾਲ ਸੈਲੀਬ੍ਰੇਟ ਕੀਤਾ ਗਿਆ, ਉਹਨਾਂ ਨਾਲ ਕੇਕ ਕੱਟਿਆ ਗਿਆ। ਔਰ ਇੱਕ ਬਹੁਤ ਵੱਡੀ ਸੇਧ ਹੈ ਕਿ ਜਿਹੜੇ ਲੋਕੀ ਫਜ਼ੂਲ ਖਰਚੀ ਕਰਦੇ ਆ, ਉਹਦੇ ਵਾਸਤੇ ਇੱਕ ਬਹੁਤ ਵੱਡੀ ਸੇਧ ਆ। ਅਹ ਵੇਖੋ ਜੀ, ਇੱਕ ਨਵੀਂ ਰੀਤ ਜਿਹੜੀ ਆ ਨਵਦੀਪ ਜੀ ਨੇ ਪਾਈ ਆ, ਬਹੁਤ ਹੀ ਸੋਹਣਾ ਉਪਰਾਲਾ ਵਾ। ਇਹਨਾਂ ਨਾਲ ਜਿਹੜੇ ਲੋਕ ਫਜ਼ੂਲ ਖਰਚੀ ਕਰਦੇ ਜਾਂ ਫਾਲਤੂ ਖਰਚੇ ਐਸੇ ਕਰਦੇ ਨੇ, ਉਹਨਾਂ ਨੂੰ ਇੱਕ ਸੇਧ ਮਿਲੇਗੀ ਕਿ ਉਹ ਆਪਣੇ ਬੱਚਿਆਂ ਦੇ ਬਰਥਡੇ ਜਿਹੜੇ ਨਾ ਇਹੋ ਜਿਹੇ ਸਪੈਸ਼ਲ ਲੋਕਾਂ ਜਾ ਕੇ ਮਨਾਉਣ, ਤਾਂ ਜੋ ਇਹ ਜਿਹੜੀ ਆ ਰੀਤ ਪੁਰਾਣੀ ਚੱਲਦੀ ਆ ਰਹੀ ਹੈ ਕਿ ਆਪਾਂ ਹੋਟਲਾਂ 'ਚ ਜਾ ਕੇ ਬਰਥਡੇ ਸੈਲੀਬ੍ਰੇਟ ਕਰਨਾ, ਇਹੋ ਜਿਹੀ ਜਗ੍ਹਾ ਤੇ ਜਾ ਕੇ ਸੈਲੀਬ੍ਰੇਟ ਕੀਤਾ ਜਾਵੇ ਤਾਂ ਜੋ ਇੱਕ ਨਵੀਂ ਰੀਤ ਚੱਲੇ ਕਿ ਜਿਹੜੇ ਸਪੈਸ਼ਲ ਲੋਕ ਤੇ ਜਿਨ੍ਹਾਂ ਨੂੰ ਹਉਮੈ ਹੰਕਾਰ ਕੋਈ ਲਾਲਚ ਨਹੀਂ ਹੈਗਾ, ਉਹਨਾਂ ਦੀਆਂ ਅਸੀਸਾਂ ਲਈਆਂ ਜਾਣ।
ਅੱਜ ਫਿਰ ਜੀ ਆਪਣਾ ਨਾਮ?
ਕੋਮਲ ਅਰੋੜਾ।
ਹਾਂਜੀ, ਅੱਜ ਬਿਟੀਆ ਦਾ ਜਨਮ ਦਿਨ ਮਨਾਇਆ ਤੁਸੀਂ, ਕਿੱਥੇ ਮਨਾਇਆ, ਕਿਵੇਂ ਮਨਾਇਆ?
ਹਾਂਜੀ, ਅਸੀਂ ਅਹ, ਮਰੀਜ਼ਾਂ ਨਾਲ ਮਨਾਇਆ ਹੈ। ਅਸੀਂ ਉਹਨਾਂ ਦੀ ਖੁਸ਼ੀ ਵਿੱਚ ਆਪਣੀ ਖੁਸ਼ੀ ਦੇਖਦੇ ਹਾਂ। ਉਹ ਤੇ ਇਸ ਤਰ੍ਹਾਂ ਦੀ ਚੀਜ਼ ਅਫੋਰਡ ਨਹੀਂ ਕਰ ਸਕਦੇ, ਅਸੀਂ ਉਹਨਾਂ ਨੂੰ ਇਹੋ ਖੁਸ਼ਹਾਲੀ ਦੇ ਕੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰ ਸਕਦੇ ਹਾਂ। ਠੀਕ ਹੈ। ਨਹੀਂ, ਬ- ਬਿਟੀਆ ਦਾ ਦੂਸਰਾ ਬਰਥਡੇ ਸੀ। ਪਹਿਲਾ ਬਰਥਡੇ ਵੀ ਅਸੀਂ ਇਸ ਤਰ੍ਹਾਂ ਹੀ ਰਲ ਮਿਲ ਕੇ ਉਹਨਾਂ ਨਾਲ, ਮਰੀਜ਼ਾਂ ਨਾਲ ਮਨਾਇਆ ਸੀ। ਅੱਗੇ ਵੀ ਅਸੀਂ ਆਪਣਾ ਬਰਥਡੇ, ਅਸੀਂ ਸਾਰਿਆਂ ਨੂੰ ਇਹੋ ਹੀ ਕਹਾਂਗੇ ਕਿ ਆਪਣਾ ਬਰਥਡੇ ਮਰੀਜ਼ਾਂ ਨਾਲ ਰਲ ਮਿਲ ਕੇ ਮਨਾਓ ਤਾਂ ਕਿ ਉਹਨਾਂ ਨੂੰ ਵੀ ਖੁਸ਼ੀਆਂ ਮਿਲ ਸਕਣ। ਰਿਸ਼ਤੇਦਾਰ ਨਹੀਂ ਬੁਲਾਏ, ਸਾਡੇ ਫੈਮਿਲੀ ਦੇ ਮੈਂਬਰਸ ਤੇ ਸਿਰਫ ਸ- ਇਹ ਮਰੀਜ਼ਾਂ ਦੇ ਨਾਲ ਹੀ ਅਸੀਂ ਆਪਣੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਵਾ, ਕਿਉਂਕਿ ਜੋ ਸਾਨੂੰ ਖੁਸ਼ੀ ਉਹ ਦੇ ਸਕਦੇ ਆ, ਉਹ ਰਿਸ਼ਤੇਦਾਰ ਨਹੀਂ ਦੇ ਸਕਦੇ। ਰਿਸ਼ਤੇਦਾਰ ਖਾ ਪੀ ਕੇ ਕਹਿਣਗੇ ਕਿ ਲੂਣ ਘੱਟ ਆ, ਉਹ ਚੀਜ਼ ਘੱਟ ਆ। ਇਸ ਤਰ੍ਹਾਂ ਜਿਹੜੇ ਮਰੀਜ਼ ਆ, ਉਹ ਸਾਨੂੰ ਬਹੁਤ ਮਨ ਨੂੰ ਸੰਤੁਸ਼ਟੀ ਮਿਲੀ ਰੱਬੀ ਰੂਹਾਂ ਨਾਲ ਮਿਲ ਕੇ। ਇਹਨਾਂ ਨੂੰ ਰੱਬੀ ਰੂਹਾਂ ਹੀ ਕਿਹਾ ਜਾ ਸਕਦਾ ਹੈ।
ਤੁਹਾਡੇ ਵੱਲੋਂ ਮਰੀਜ਼ਾਂ ਨੂੰ ਸ਼ਗਨ ਦਿੱਤਾ ਗਿਆ, ਕਿਸ ਤਰ੍ਹਾਂ ਦੇਖਿਆ?
ਬਹੁਤ ਮਤਲਬ ਕਿ ਅੱਛਾ ਮਹਿਸੂਸ ਕਰ ਰਹੇ ਹਾਂ। ਰਿਸ਼ਤੇਦਾਰਾਂ ਨਾਲੋਂ ਮਨਾਉਣ ਨਾਲੋਂ ਚੰਗਾ ਅਸੀਂ ਇਹਨਾਂ ਨਾਲ ਮਿਲਾ ਕੇ ਬਹੁਤ ਖੁਸ਼ ਹਾਂ। ਮੈਂ ਉਹਨਾਂ ਨੂੰ ਇਹੋ ਹੀ ਕਹਿਣਾ ਚਾਹੁੰਦੀ ਹਾਂ, ਆਪਣੇ ਕਮਾਈ ਦੇ ਵਿੱਚੋਂ ਥੋੜਾ ਜਿਹਾ ਹਿੱਸਾ ਕੱਢ ਕੇ ਅਸੀਂ ਅਗਰ ਮਰੀਜ਼ ਕਰਦੇ, ਅਸੀਂ ਵੀ ਆ, ਅਸੀਂ ਵੀ ਥੋੜਾ ਕੀਤਾ, ਬਟ ਉਸ ਅਸੀਂ ਇਸ ਚੀਜ਼ ਦਾ ਵੀ ਧਿਆਨ ਰੱਖਿਆ ਕਿ ਮਰੀਜ਼ਾਂ ਨੂੰ ਵੀ ਖੁਸ਼ੀ ਮਿਲਣ ਤੇ ਸਾਡੀ ਫੈਮਿਲੀ ਨੂੰ ਵੀ ਖੁਸ਼ੀ ਮਿਲੇ।
ਹਾਂਜੀ ਵੀਰ ਜੀ, ਆਪਣਾ ਨਾਮ?
ਮੇਰਾ ਨਾਮ ਜਗਦੀਸ਼ ਸਿੰਘ ਹੈ ਤੇ ਮੈਂ ਨਵਦੀਪ ਵੀਰੇ ਨਾਲ ਅਸੀਂ ਪਿਛਲੇ ਕੋਈ ਛੇ ਸੱਤ ਸਾਲ ਤੋਂ ਕੇਕ ਜਰੀਆ ਅਨਮੋਲ ਐਨਜੀਓ 'ਚ ਸੇਵਾ ਕਰ ਰਹੇ ਹਾਂ। ਬੜੀ ਮਹਾਰਾਜ ਦੀ ਕਿਰਪਾ ਨਾਲ ਸੇਵਾ ਚੱਲ ਰਹੀ ਹੈ ਬੜੀ ਵਧੀਆ ਤਰੀਕੇ ਨਾਲ, ਤੇ ਬੜੀ ਅੱਜ ਮਹਾਰਾਜ ਦੀ ਕਿਰਪਾ ਨਾਲ ਖੁਸ਼ੀ ਹੋਈ ਸਾਨੂੰ ਕਿ ਵੀਰ ਨੇ ਆਪਣੀ ਬੇਟੀ ਦਾ ਬਰਥਡੇ, ਤੀਜਾ ਬਰਥਡੇ, ਦੂਸਰਾ ਦੂਸ ਹਾਂ ਦੂਸਰਾ ਬਰਥਡੇ ਬਣਾਇਆ ਅੱਜ। ਇਹ ਪਿਛਲਾ ਬਰਥਡੇ ਵੀ ਇਦਾਂ ਹੀ ਆਪਾਂ ਮਨਾਇਆ ਗਿਆ ਸੀ, ਆਪ ਪੇਸ਼ੈਂਟਾਂ ਦੇ ਵਿੱਚ ਰਲ ਮਿਲ ਕੇ ਮਨਾਇਆ ਗਿਆ ਸੀ। ਜਿਹੜੇ ਲੋੜਵੰਦ ਪੇਸ਼ੈਂਟ ਉਹਨਾਂ ਨੂੰ ਦਵਾਈਆਂ ਦੀ ਜੇ ਜ਼ਰੂਰਤ ਸੀ ਉਹ ਪੂਰੀ ਕੀਤੀ ਗਈ ਸੀ, ਜਾਂ ਕਿਸੇ ਦੀ ਹੋਰ ਜ਼ਰੂਰਤਾਂ ਸੀਗੀਆਂ ਜਾਂ ਪੈਸੇ ਵੱਲੋਂ ਜਾਂ ਕੋਈ ਹੋਰ ਜ਼ਰੂਰਤਾਂ ਪੂਰੀ ਕੀਤੀ ਗਈ। ਐਵੇਂ ਹੀ ਅੱਜ ਐਤਕੀ ਵੀ ਇਹ ਵੀਰ ਨੇ ਉਪਰਾਲਾ ਕੀਤਾ, ਐਤਕੀ ਵੀ ਇਹ ਵੀਰ ਨੇ ਇਦਾਂ ਹੀ ਪੇਸ਼ੈਂਟਾਂ ਨੂੰ ਦਵਾਈਆਂ ਪ੍ਰੋਵਾਈਡ ਕਰਾਈਆਂ ਆ ਜਾਂ ਕਿਸੇ ਦੀ ਹੋਰ ਕੋਈ ਲੋੜ ਸੀਗੀ ਉਹ ਲੋੜਾਂ ਪੂਰੀਆਂ ਕਰਾਈਆਂ।
ਤੇ ਉਹਦੇ ਵੀਰ ਦੇ ਮੈਂ ਕਹਿੰਦਾ ਵੀਰ ਦਾ ਹੈਡ ਆਫਿਸ ਹੈ ਵੀ ਵੀ ਬਹੁਤ ਵਧੀਆ ਵੀਰ ਨੇ ਕੰਮ ਕੀਤਾ ਜਿਹੜਾ। ਇਹ ਕੋਈ ਘਰ ਸੋਚ ਸੋਚਣਾ ਕਿ ਕੋਈ ਕਰਦਾ ਹੀ ਨਹੀਂ ਇਦਾਂ ਦਾ ਕੰਮ ਜਿਹੜਾ ਇਹ ਵੀਰ ਨੇ ਕਰਦੇ ਆ। ਇਹ ਵੀਰ ਦਾ ਮੈਂ ਤੀਜਾ ਚੌਥਾ ਇਦਾਂ ਹੀ ਕਰ ਰਿਹਾ। ਆਪਣਾ ਬਰਥਡੇ ਵੀ ਵੀਰ ਆਪਣੇ ਆਸ਼ਰਮ ਜਾ ਕੇ ਮਨਾਉਂਦਾ ਆ ਤੇ ਆਪਣੇ ਹੋਰ ਘਰ ਦੇ ਮੈਂਬਰਾਂ ਨੂੰ ਆਸ਼ਰਮ ਜਾ ਕੇ ਮਨਾਉਂਦਾ ਆ, ਪਰਿਵਾਰ ਛੱਡ ਕੇ।
ਕੀ ਅਪੀਲ ਲਾਉਣੀ ਚਾਹੁੰਦੇ ਜਿਹੜੇ ਹਜ਼ਾਰਾਂ ਰੁਪਏ?
ਹਾਂ, ਸਾਰਿਆਂ ਨੂੰ ਇਹੋ ਅਪੀਲ ਕਰਦੇ, ਜਿੱਦਾਂ ਵੀਰ ਨੇ ਮਨਾਇਆ ਗਿਆ ਇਦਾਂ ਹੀ ਸਾਰੇ ਵੀਰ ਆਪਣਾ ਸੋਚਣ, ਪਰਿਵਾਰ ਨੂੰ ਆਪਣੇ ਨੇ, ਚਲੋ ਉਹ ਵੀ ਆਪਣੇ ਪਰਿਵਾਰ ਆ, ਇਹਨਾਂ ਬਾਰੇ ਵੀ ਸੋਚਣ ਜਿਹੜੇ ਮਰੀਜ਼ ਆ ਜਾਂ ਕੋਈ ਹੋਰ ਹੈਗੇ ਆ ਜਾਂ ਲੋੜਵੰਦ ਜਿਹਨਾਂ ਕਦੀ ਕੇਕ ਵੇਖਿਆ ਤੱਕ ਨਹੀਂ ਜਾਂ ਖਾਧਾ ਤੱਕ ਨਹੀਂ ਆ ਜਾਂ ਰੈਸਟੋਰੈਂਟਾਂ 'ਚ ਬਹਿ ਕੇ ਨਹੀਂ ਵੇਖਿਆ, ਉਹਨਾਂ ਵੱਲ ਵੀ ਸੋਚਣ ਉਹ ਕਿਤਨਾ ਜ਼ਿੰਦਗੀ ਜੀਂਦੇ ਆ। ਉਹਨਾਂ ਵੀ ਇਦਾਂ ਲਿਆਉਣ ਰੈਸਟੋਰੈਂਟਾਂ 'ਚ, ਉਹ ਵੀ ਆਪਣਾ ਸੈਲੀਬ੍ਰੇਟ ਕਰਕੇ ਵੇਖਣ, ਦੁਨੀਆਦਾਰੀ ਵੇਖਣ ਕਿ ਦੁਨੀਆ ਕਿੱਥੇ ਵਸਦੀ ਹੈ।
ਹਾਂਜੀ, ਆਪਣਾ ਨਾਮ ਦੱਸੋ।
ਹਾਂਜੀ, ਮੁਸਕਾਨ। ਮੈਂ ਭਾਜੀ ਹੋਰਾਂ ਦੇ ਨਾਲ ਅਟੈਚ ਹੋਈ। ਇਹਨਾਂ ਨੂੰ ਮੈਨੂੰ ਪਤਾ ਲੱਗਾ ਕਿ ਕਿਸੇ ਨੇ ਦੱਸਿਆ ਕਿ ਐਨਜੀਓ ਚਲਾਉਂਦੇ ਆ। ਮੈਂ ਇੱਥੇ ਆਈ, ਮੇਰੇ ਹਸਬੰਡ ਨੂੰ ਪੈਰਾਲਾਈਜ਼ ਹੋ ਗਿਆ ਸੀ। ਉਸ ਤੋਂ ਬਾਅਦ ਇਹਨਾਂ ਨੇ, ਭਾਜੀ ਨੇ ਦਵਾਈ ਚਲਾਈ। ਮੈਨੂੰ ਦੋ ਸਾਲ ਹੋ ਗਏ ਇੱਥੇ ਆਂਦੇ ਨੂੰ। ਚਾਰ ਪੰਜ ਐਮ ਆਰ ਆਈਆਂ ਕਰਾ ਦਿੱਤੀਆਂ ਇਹਨਾਂ ਨੇ ਤੇ ਬਰਥਡੇ ਤੇ ਬੁਲਾਇਆ, ਪਿਛਲੀ ਵਾਰੀ ਵੀ ਬੁਲਾਇਆ ਸੀ, ਐਤਕੀ ਵੀ ਬੁਲਾਇਆ ਤੇ ਬਹੁਤ ਖੁਸ਼ੀ ਹੋਈ ਸਾਨੂੰ। ਆਪਣੀ ਫੈਮਿਲੀ ਛੱਡ ਕੇ ਇਹਨਾਂ ਨੇ ਸਾਨੂੰ ਬੁਲਾਇਆ ਭਾਜੀ। ਬਹੁਤ ਬਹੁਤ ਇਹਨਾਂ ਦੀ ਮਿਹਰਬਾਨੀ, ਪ੍ਰਮਾਤਮਾ ਇਹਨਾਂ ਨੂੰ ਇੰਨਾ ਕੁ ਦਵੇ ਕਿ ਕਦੀ ਕਮੀ ਨਾ ਆਵੇ। ਪਰ ਨਹੀਂ, ਇਹ ਸਾਡੇ ਭੈਣ ਭਰਾ ਵਰਗਾ ਹਿਸਾਬ ਹੈਗਾ ਇਹਨਾਂ ਦਾ ਬਿਲਕੁਲ। ਇਹਨਾਂ ਨੇ ਆਪਣੇ ਰਿਸ਼ਤੇਦਾਰ ਨਹੀਂ ਸਾਨੂੰ ਬੁਲਾਇਆ ਭਾਜੀ।
ਕਦੀ ਸੋਚਿਆ ਹੀ ਇਸ ਤਰ੍ਹਾਂ ਜਨਮ ਦਿਨ ਤੇ ਮਨਾ?
ਕਦੀ ਨਹੀਂ ਭਾਜੀ, ਕਦੀ ਨਹੀਂ, ਕਦੀ ਨਹੀਂ।
ਕਿੰਨਾ ਕੁ ਅਹ, ਵਧੀਆ ਲੱਗਿਆ ਤੁਹਾਨੂੰ?
ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ। ਮੇਰੀ ਗੁੜੀਆ ਦਾ ਵੀ ਇਲਾਜ ਚੱਲਦਾ ਪਿਆ ਹੈ, ਮੇਰੇ ਹਸਬੰਡ ਦਾ ਵੀ ਚੱਲਦਾ ਪਿਆ ਹੈ। ਉਹ ਇਸ ਟਾਈਮ ਘਰ ਹੈਗੇ ਆ।
ਤਾਂ
ਆਪੇ ਪਿਛਲੀ ਵਾਰੀ ਵੀ ਸੇਵਾ ਕੀਤੀ ਸੀ, ਐਤਕੀ ਵੀ ਭਾਜੀ ਨੇ ਕੀਤੀ। ਕਹਿੰਦੇ ਤੁਸੀਂ ਕੁਛ ਨਹੀਂ ਦੇਣਾ।
ਤੁਹਾਨੂੰ ਕਿੰਨੇ ਕੁ
ਹਾਂਜੀ, ਪੈਸੇ ਦਿੱਤੇ ਭਾਜੀ। ਪਿਛਲੀ ਵਾਰੀ ਵੀ ਦਿੱਤੇ ਸੀ ਪੈਸੇ, ਹੁਣ ਵੀ ਦਿੱਤੇ ਉਹਨਾਂ ਨੇ ਪੈਸੇ, ਸੇਵਾ ਕੀਤੀ ਹੈ। ਅਸੀਂ ਨਹੀਂ ਦਿੱਤੇ, ਇਹਨਾਂ ਨੇ ਦਿੱਤੇ ਸਾਨੂੰ।
ਹੁਣ ਤੱਕ ਕਿੰਨੀ ਕੁ ਮਦਦ ਹੋਈ ਹੈ ਸੇਵਾ ਦੇ ਤੌਰ ਤੇ ਮਦਦ?
ਹਾਂਜੀ, ਕਾਫੀ ਹੋ ਗਈ ਹੈ ਭਾਜੀ, ਤਕਰੀਬਨ ਕਰਵਾਈ ਹੈ ਇਹਨਾਂ ਨੇ।
ਇਹ ਸਾਥ ਨਾ ਦਿੰਦੇ ਤੁਹਾਡਾ ਤਾਂ
ਫਿਰ ਤੇ ਮੇਰੇ ਵਰਗੀ ਨੇ ਤਾਂ ਕੁਝ ਕਰ ਲੈਣਾ ਸੀ ਆਪਣੇ ਆਪ ਨੂੰ, ਜਿੱਦਾਂ ਮੇਰੇ ਹਸਬੰਡ ਦੀ ਹਾਲਾਤ ਸੀ। ਮੇਰੀ ਗੁੜੀਆ ਦਾ ਲੀਵਰ ਖਰਾਬ ਹੋ ਗਿਆ ਆ ਤੇ ਮੈਡੀਸਿਨ ਇਹਨਾਂ ਕੋਲ ਹੀ ਚੱਲਦੀ ਪਈ ਮੇਰੀ।
ਸਮਝਦੇ ਹੋ ਰੱਬ ਦਾ ਫਰਿਸ਼ਤਾ ਬਣ ਸਕਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਰੱਬ ਦਾ ਫਰਿਸ਼ਤਾ ਹੀ ਹੈ ਮੇਰੇ ਵਾਸਤੇ ਤੇ। ਹਾਂਜੀ।
ਲਖਵਿੰਦਰ ਕੌਰ।
ਹਾਂਜੀ, ਆਪਣਾ ਨਾਮ?
ਲਖਵਿੰਦਰ ਕੌਰ।
ਕਿੱਥੋਂ ਆਏ ਜੀ?
ਗਵਾਲ ਮੰਡੀ ਪੁਤਲੀ ਘਰੋਂ।
ਕਿਵੇਂ ਜੁੜੇ ਇਹਨਾਂ ਨਾਲ?
ਇਹਨਾਂ ਨਾਲ ਦਵਾਈ, ਮੇਰੇ ਗੈਂਠੀਏ ਦੀ ਦਵਾਈ ਚੱਲਦੀ ਤਿੰਨ ਸਾਲ ਚਾਰ ਤੋਂ।
ਅੱਛਾ ਜੀ।
ਹਾਂਜੀ।
ਕੀ ਹੋਇਆ ਸੀ ਤੁਹਾਡੇ?
ਜੋੜਾਂ ਦੀਆਂ ਦਰਦਾਂ ਹੁੰਦੀਆਂ, ਗੈਂਠੀਆ ਹੋਇਆ ਪਿਆ।
ਫਿਰ ਇਹਨਾਂ ਇਹਨਾਂ ਬਾਰੇ ਕਿੰਨਾ ਦੱਸਿਆ ਤੁਹਾਨੂੰ?
ਹਾਂਜੀ। ਇਹਨਾਂ ਬਾਰੇ ਮੈਨੂੰ ਕਿਸੇ ਨੇ ਨੰਬਰ ਦਿੱਤਾ ਇਹਨਾਂ ਦਾ ਤੇ ਇਹਨਾਂ ਦਾ ਨੰਬਰ ਤੇ ਨਾਲ ਮੈਂ ਸੰਪਰਕ ਕਰਕੇ ਤੇ ਫਿਰ ਇਹਨਾਂ ਦੇ ਨਾਲ ਜੁੜੀ।
ਤਾਂ ਦਵਾਈ ਚੱਲ ਰਹੀ ਹੈ?
ਹਾਂਜੀ, ਦਵਾਈ ਚੱਲਦੀ ਹੈ।
ਇਲਾਜ ਹੋ ਰਿਹਾ?
ਹਾਂਜੀ, ਹੋ ਰਿਹਾ ਜੀ।
ਕਿੰਨਾ ਕੁ ਵਧੀਆ ਇਲਾਜ ਹੈ?
ਬਹੁਤ ਵਧੀਆ ਇਹਨਾਂ ਦਾ।
ਪਰ ਅੱਜ ਇਹਨਾਂ ਦੀ ਬੇਟੀ ਦਾ ਜਨਮ ਦਿਨ ਸੀ, ਤੁਹਾਨੂੰ ਬੁਲਾਇਆ ਇਹਨਾਂ ਨੇ, ਕੀ ਕਹਿਣਾ?
ਹਾਂਜੀ। ਹਾਂਜੀ, ਬਹੁਤ ਵਧੀਆ ਲੱਗਾ। ਕੋਈ ਭੈਣ ਭਰਾ ਵੀ ਨਹੀਂ ਸਾਨੂੰ ਇਸ ਤਰ੍ਹਾਂ ਸਰਦਾ ਜਿਨ੍ਹਾਂ ਨੇ, ਜਿਸ ਤਰ੍ਹਾਂ ਇਹਨਾਂ ਨੇ ਸੱਦਿਆ ਸਾਨੂੰ। ਰਿਸ਼ਤੇਦਾਰਾਂ ਨੂੰ ਜਾ ਕੇ ਵੱਧ ਕੇ ਇਹਨਾਂ ਨੇ ਸਾਨੂੰ ਪਿਆਰ ਦਿੱਤਾ, ਬਹੁਤ ਵਧੀਆ ਦਿੱਤਾ ਜੀ।
ਤੁਹਾਨੂੰ ਉਸ ਤੋਂ ਦੱਸੋ,
ਹਾਂਜੀ ਹਾਂਜੀ ਹਾਂਜੀ, ਉਸੇ ਟੇਬਲ ਤੇ ਬਿਠਾਇਆ ਸਾਨੂੰ, ਬਹੁਤ ਇਹਨਾਂ ਨੇ ਪਿਆਰ ਦਿੱਤਾ।
ਫਿਰ ਸੋਚਿਆ ਇਸ ਤਰ੍ਹਾਂ?
ਨਹੀਂ ਜੀ ਸੋਚਿਆ, ਰਿਸ਼ਤੇਦਾਰ ਵੀ ਨਹੀਂ ਇਹੋ ਜਿਹੇ ਸ- ਸਮਝਦੇ ਜਿੰਨਾ ਜਿਸ ਤਰ੍ਹਾਂ ਇਹਨਾਂ ਨੇ ਸਮਝਿਆ ਸਾਨੂੰ। ਅਸੀਂ ਖਾਂਦੇ ਅਸੀਂ ਉਹ ਉਹ ਜਿਸ ਥਾਲੀ 'ਚ ਇਹ ਖਾ ਰਹੇ, ਉਸੇ ਥਾਲੀ 'ਚ ਆਪਾਂ ਖਾ।
ਕੀ ਕਹਿਣਾ ਚਾਹੁੰਦੇ ਹੋ ਦੁਆਵਾਂ ਦੇ ਰਹੀਆਂ ਨੇ?
ਹਾਂ, ਬਹੁਤ ਬਹੁਤ ਇਹਨਾਂ ਦੀ ਬੇਟੀ ਦੀ ਲੰਬੀ ਉਮਰ, ਬਹੁਤ ਬਹੁਤ ਇਹਨਾਂ ਨੂੰ ਤਰੱਕੀਆਂ ਕਰੇ ਪਰਮਾਤਮਾ, ਇਹ ਤੋਂ ਵੀ ਜ਼ਿਆਦਾ ਦੇਵੇ।
ਸਰਪੰਚ।
ਹਾਂਜੀ, ਪਿਛਲੀ ਵਾਰ ਵੀ ਦਿੱਤੇ ਸੀ, ਐਤਕਾਂ ਵੀ ਦਿੱਤੇ ਇਹਨਾਂ ਨੇ ਪੈਸੇ ਦਿੱਤੇ, ਅਗਲੀ ਵਾਰ ਪਹਿਲਾਂ ਵੀ ਦਿੱਤੇ, ਹੁਣ ਵੀ ਦਿੱਤੇ।
ਕੀ ਦਿੱਤਾ ਇਸ ਵਾਰ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸਾਨੂੰ ਇਹੋ ਜਿਹੇ ਮੌਕੇ ਦਾ ਪਤਾ ਨਹੀਂ ਸੀ ਵੀ ਸਾਡੇ ਰਿਸ਼ਤੇਦਾਰ ਵੀ ਸਾਥ ਛੱਡ ਗਏ ਸੀ। ਇਹ ਪੰਜ ਛੇ ਮਹੀਨੇ ਹੋ ਗਏ, ਕਾਕੇ ਦੀਆਂ ਪਲੇਟਾਂ ਪਾਤੀਆਂ ਤੇ ਇਹਦੇ ਪਾਪਾ ਦੀਆਂ ਰਹਿ ਗਈਆਂ। ਤੇ ਪਰ ਚਲੋ ਕਿਰਾਏ ਤੇ ਰਹਿੰਦੇ ਹਾਂ, ਭੈਣ ਭਰਾਵਾਂ ਨੇ ਵੀ ਬਥੇਰੇ ਸੋਚਿਆ, ਗਲੀ ਵਾਲਿਆਂ ਵੀ ਤੁਸੀਂ ਇਸ ਤਰ੍ਹਾਂ ਕਰੋਗੇ ਤੇ ਵੀ ਕੌਣ ਪੁੱਛੂਗਾ। ਤੇ ਇੱਕ ਦਿਨ ਇਸ ਤਰ੍ਹਾਂ ਅਚਾਨਕ ਸਾਨੂੰ ਮੰਦਰ ਸਾਹਿਬ ਦਾ ਪਤਾ ਲੱਗਾ ਤੇ ਭਾਜੀ ਹੁਣਾਂ ਕੋਲ ਫਿਰ ਅਸੀਂ ਪਹੁੰਚੇ। ਭਾਜੀ ਹੁਣਾਂ ਨੇ ਸਾਡੀ ਮਦਦ ਕੀਤੀ, ਇੱਕ ਨਾਲ ਦਿਆਂ ਦਾ ਸਾਥ ਦਿੱਤਾ ਤੇ ਅੱਜ ਵੀ ਸਾਨੂੰ ਬਰਥਡੇ ਤੇ ਸੱਦਿਆ।
ਕੀ ਹੋਇਆ ਸੀ ਤੁਹਾਨੂੰ?
ਸਾਡੇ ਅਸੀਂ ਮਕਾਨੇ ਚੱਲੇ ਤੇ ਐਕਸੀਡੈਂਟ ਹੋ ਗਿਆ ਤੇ ਰਿਸ਼ਤੇਦਾਰਾਂ ਸਾਡੀ ਕੋਈ ਬਾਤ ਨਹੀਂ ਪੁੱਛੀ, ਨਾ ਕੋਈ ਆਇਆ ਗਿਆ। ਅੱਜ ਸਾਨੂੰ ਉਸ ਰਿਸ਼ਤੇਦਾਰਾਂ ਦੇ ਬਜਾਏ ਇਹ ਚੰਗੇ ਲੱਗਿਆ ਵੀ ਸਾਡੇ ਇਹੋ ਹੀ ਰਿਸ਼ਤੇਦਾਰ ਆ ਹੁਣ। ਤੇ ਕਿਉਂ ਜਦੋਂ ਕੋਈ ਸਾਥ ਛੱਡਦੇ ਫਿਰ ਉਹ ਦੂਜਾ ਜਿਹੜਾ ਹੁੰਦਾ ਉਹ ਪਰਾਇਆ ਨਹੀਂ ਹੁੰਦਾ, ਆਪਣਾ ਹੀ ਬਣ ਜਾਂਦਾ ਆ।
ਅੱਜ ਅੱਜ ਬਿਟੀਆ ਦਾ ਜਨਮ ਦਿਨ ਮਨਾਇਆ,
ਹਾਂਜੀ, ਤੇ ਭਾਈ ਬਹੁਤ ਸੋਹਣਾ ਲੱਗਾ ਸਾਨੂੰ ਤੇ ਸਾਨੂੰ ਮਹਿਸੂਸ ਹੀ ਨਹੀਂ ਵੀ ਅਸੀਂ ਪਰਾਏ ਘਰੇ ਦੱਬਦੇ ਆ। ਸਾਨੂੰ ਗਾਂਹ ਵੀ ਖੁਸ਼ੀ ਮਿਲੇ ਇਹਨਾਂ ਦੀ ਤੇ ਗਾਂਹ ਵੀ ਆਪਾਂ ਇਹਨਾਂ ਦੇ ਨਾਲ ਸਾਥ ਦਈਏ।
ਮੈਂ ਦੇਖ ਰਿਹਾ।
ਗੁਰੂ ਨਾਲ ਖਵਾਲੀ ਭਾਜੀ, ਜਿਸ ਤਰ੍ਹਾਂ ਵੀ ਅੱਜ ਆਪਣਾ ਰਿਸ਼ਤੇਦਾਰ ਮੇਰੇ ਬੇਟੇ ਤੋਂ ਪਾਸਾ ਵੱਟ ਜਾਂਦਾ, ਅੱਜ ਭਾਜੀ ਨਾ ਮੇਰੇ ਬੇਟੇ ਦਾ ਵੇਖੋ ਬੁੱਗਾ ਚੁੰਮਣ ਕਿੰਨਾ ਕੁਛ ਕਰਨ ਦੇ ਮੇਰੇ ਬੱਚੇ ਦਾ। ਚਾਹੇ ਤੇ ਮੈਂ ਇਹਦੇ ਨਾਲ ਅੱਠ ਸਾਲ ਜ਼ਿੰਦਗੀ ਮੰਜੀ ਤੇ ਕੱਟੀ, ਬਹੁਤ ਔਖੀ। ਮੇਰੇ ਭੈਣ ਭਰਾ ਆਂਦੇ ਸੀ ਵੀ ਇਹ ਪਿੰਗਲਾ ਪਿੰਗਲਵਾੜੇ ਦੇ ਦੋ, ਅਸੀਂ ਨਹੀਂ ਤੇਰੇ ਨਾਲ ਮਿਲ ਸਕਦੇ। ਅਠਾਰਾਂ ਸਤਾਰਾਂ ਸਾਲਾਂ ਬਾਅਦ ਫਿਰ ਮੇਰਾ ਬੇਟਾ ਵੀ ਹੋਇਆ ਤੇ ਹੁਣ ਮੇਰੇ ਭੈਣ ਭਾਈ ਆਂਦੇ ਵੀ ਹਾਂ ਸਾਡੇ ਕੋਲ ਆ ਬੱਚੇ ਛੱਡ। ਮੈਂ ਕਿਹਾ ਨਾ, ਕਿਉਂ ਮੈਂ ਇੱਕ ਗੁਰੂ ਦੇ ਘਰ ਬੈਠੀ ਹਾਂ, ਇੱਕ ਮੇਰਾ ਵੀਰ ਮਿਲ ਗਿਆ ਮੈਨੂੰ ਮੇਰਾ ਸਾਥ ਦੇਣ ਵਾਲਾ, ਮੈਂ ਕੀ ਕਰਾਂਗੀ ਤੁਹਾਨੂੰ। ਤੇ ਜਨਮਦਿਨ ਬਹੁਤ ਸੋਹਣਾ ਵੀਰ ਜੀ ਲੱਗਾ, ਸੇਵਾ ਵੀ ਵਧੀਆ ਹੋਈ ਆ।
ਅੱਜ ਜਨਮ ਦਿਨ ਕਿਵੇਂ ਮਨਾਇਆ?
ਇਸ ਤਰ੍ਹਾਂ ਕਦੀ ਸਾਡੇ ਭੈਣ ਭਰਾਵਾਂ ਕੀਤੀ ਨਹੀਂ, ਉਹਨਾਂ ਪੁੱਛਣਾ ਰਹਿਣਾ ਜਾਣਾ। ਅੱਜ ਚਵਾਰੇ ਨੇ ਸਾਨੂੰ ਇਹਨੂੰ ਪੁੱਛਿਆ ਨਹੀਂ ਮੇਰੇ ਵੀਰ ਜੀ ਨੇ ਵੀ ਤੁਸੀਂ ਰਹਿਣਾ ਜਾਣਾ, ਕਿਉਂ ਸਾਨੂੰ ਇੰਨੀ ਖੁਸ਼ੀ ਆ ਵੀ ਵੀਰ ਜੀ ਦੀ ਲੰਬੀ ਲੰਬੀ ਬਾਬਾ ਜੀ ਉਮਰ ਕਰੇ ਤੇ ਗਾਂਹ ਵੀ ਇਹ ਸਾਨੂੰ ਇਸ ਤਰ੍ਹਾਂ ਹੀ ਮੌਕਾ ਦੇਣ ਤੇ ਅਸੀਂ ਇਹਨਾਂ ਨਾਲ ਜੁੜੇ ਰਹੀਏ ਬਸ। ਇੰਨਾ ਕਿ ਵੀ ਵੇਖ ਲਓ, ਚਾਹੇ ਤਾਂ ਲੋਕ ਸੋਚਦੇ ਆ ਵੀ ਹਾਂ ਭੈਣ ਭਰਾ ਆਵੇ ਸਾਡੇ ਲਈ ਕੋਈ ਚੀਜ਼ ਲੈ ਆਵੇ, ਇਹਨਾਂ ਨੇ ਇੰਨਾ ਸੋਚਿਆ ਹੀ ਨਹੀਂਗਾ। ਸਾਨੂੰ ਆਂਦੇ ਜਿਹੋ ਜਿਹੇ ਕੱਪੜੇ ਹੈਗੇ ਉਹੋ ਜਿਹੇ ਆ ਜਾਓ। ਮੈਂ ਕਿਹਾ ਭਾਜੀ ਸਾਡੇ ਕੋਲ ਕੱਪੜੇ ਹੈ ਨਹੀਂਗੇ। ਆਂਦਾ ਨਾ ਨਾ ਕੱਪੜੇ ਦਾ ਨਹੀਂ ਤੁਸੀਂ ਸੋਚਣਾ, ਪਤਾ ਸੀ ਉਹਨਾਂ ਨੂੰ ਸਾਡੀ ਹਾਲਤ ਦਾ। ਫਿਰ ਮੇਰੇ ਬੇਟੇ ਦੇ ਕੱਪੜੇ ਦਿੱਤੇ, ਚਲੋ ਓਦਾਂ ਵੀ ਸਾਡਾ ਬਹੁਤ ਸੋਹਣਾ ਸਤਿਕਾਰ ਕੀਤਾ ਆ, ਵੀ ਸਾਨੂੰ ਮਹਿਸੂਸ ਹੀ ਨਹੀਂ ਹੋਇਆ ਅਸੀਂ ਹਸਪਤਾਲ ਬੈਠੇ ਰਹੇ ਨਾ ਤਾਂ ਵੀ ਦਵਾਈਆਂ ਦਾ ਵੀ ਨਹੀਂ, ਓਦਾਂ ਵੀ ਨਹੀਂ ਸਾਨੂੰ ਕੋਈ ਪਤਾ ਲੱਗਾ ਵੀ ਭਾਜੀ ਹੁਣ ਸਾਨੂੰ ਕਿੱਦਾਂ ਸਾਂਭਿਆ ਕਿ ਆਪ।
ਕਿੰਨੀ ਕੁ ਮਦਦ ਹੋਈ ਹੈ ਬਾਈ ਤੋਂ?
ਉਮਰ ਮੇਰੇ ਖਿਆਲ ਹੋਈ ਕਿ ਹੋਣੀ ਚਾਲੀ ਪੰਜਾਹ ਸਾਲ ਦੇ ਲੱਗ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹਨਾਂ ਦਾ ਆਪਰੇਸ਼ਨ ਕਰਾਇਆ ਨਾਲ ਦਿਆਂ ਦਾ।